ਟੀਵੀ ਸਕਰੀਨ 'ਚ ਖੜੇ ਮੋਟਰਸਾਈਕਲ ਜੋ ਆਪ ਜੀ ਨੂੰ ਦਿਖਾਈ ਦੇ ਰਹੇ ਨੇ, ਪਛਾਣੋ, ਕਿਤੇ ਇਹਨਾਂ ਵਿੱਚੋਂ ਕੋਈ ਤੁਹਾਡਾ ਤਾਂ ਨਹੀਂ? ਕਿਉਂਕਿ ਪਟਿਆਲਾ ਪੁਲਿਸ ਨੇ ਇੱਕ ਬਹੁਤ ਵੱਡੀ ਕਾਰਵਾਈ ਕਰਦਿਆਂ ਚੋਰ ਗਿਰੋਹ ਵੱਲੋਂ ਚੋਰੀ ਕੀਤੇ ਮੋਟਰਸਾਈਕਲ ਜਿਹੜੇ ਨੇ ਉਹ ਕਾਫੀ ਤਾਦਾਦ ਦੇ ਵਿੱਚ ਫੜੇ ਨੇ। ਔਰ ਦੋਸਤੋ, POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਤੁਹਾਡੀ ਸਾਡੀ ਸਾਰਿਆਂ ਦੀ ਜ਼ਿੰਦਗੀ ਦੇ ਨਾਲ ਜੁੜੀ ਇਹ ਬਹੁਤ ਵੱਡੀ ਖਬਰ ਹੈ ਕਿ ਆਪਾਂ ਕੋਈ ਵੀ ਕੰਮਕਾਜ ਕਰਨ ਜਾਂਦੇ ਆ, ਮੋਟਰਸਾਈਕਲ ਚੱਕਦੇ ਆ, ਬਾਹਰ ਲੌਕ ਲਾ ਕੇ ਆਪਾਂ ਅੰਦਰ ਕੰਮ ਕਰਵਾਉਣ ਚਲੇ ਜਾਂਦੇ ਆ ਤੇ ਆਉਂਦਿਆਂ ਨੂੰ ਪਤਾ ਲੱਗਦਾ ਹੈ ਕਿ ਸਾਡਾ ਤਾਂ ਉਸ ਜਗ੍ਹਾ ਤੇ ਮੋਟਰਸਾਈਕਲ ਹੀ ਨਹੀਂ ਹੈ। ਇਹ ਕਾਫੀ ਦਿਨਾਂ ਤੋਂ ਪਟਿਆਲੇ ਦੇ ਵਿੱਚ ਚੱਲ ਰਿਹਾ ਸੀ। ਬਹੁਤ ਸਾਰੇ ਦੋਸਤਾਂ ਨੇ ਦੱਸਿਆ ਕਿ ਯਾਰ ਮੇਰਾ ਮੋਟਰਸਾਈਕਲ ਗੁੰਮ ਹੋ ਗਿਆ, ਔਰ ਪਿਛਲੇ ਦਿਨੀ ਨੀਚੇ ਲੈਬੋਰਟਰੀ ਵਾਲੇ ਵੀ ਦੱਸ ਰਹੇ ਸੀ ਕਿ ਕਿਸੇ ਦੀ ਐਕਟਿਵਾ ਗੁੰਮ ਹੋ ਗਈ, ਕਿਸੇ ਦਾ ਮੋਟਰਸਾਈਕਲ ਗੁੰਮ ਹੋ ਗਿਆ। ਔਰ ਮਤਲਬ ਕਿਤੇ ਨਾ ਕਿਤੇ ਇਹ ਜਿਹੜਾ ਗਿਰੋਹ ਸੀਗਾ ਇਹ ਕਾਫੀ ਦਿਨਾਂ ਤੋਂ ਸਰਗਰਮ ਸੀ, ਪਰ ਪਟਿਆਲਾ ਪੁਲਿਸ ਨੇ ਇੱਕ ਬਹੁਤ ਅਹਿਮ ਤਰੀਕੇ ਦੇ ਨਾਲ ਇਸ ਗਿਰੋਹ ਦਾ ਪਰਦਾ ਫਾਸ਼ ਕੀਤਾ ਹੈ। ਪਰਦਾ ਵੀ ਇਸ ਕਦਰ ਫਾਸ਼ ਕੀਤਾ ਹੈ ਕਿ ਉਸ ਗਿਰੋਹ ਦੇ ਵੱਲੋਂ ਚੋਰੀ ਕੀਤੇ ਜਿਹੜੇ ਮੋਟਰਸਾਈਕਲ ਨੇ ਜਾਂ ਹੋਰ ਸਾਜੋ ਸਮਾਨ ਚੋਰੀ ਕੀਤਾ ਹੈ, ਜਦੋਂ ਇੱਕ ਬੰਦਾ ਪਕੜਿਆ ਜਾਂਦਾ ਤਾਂ ਫਿਰ ਲਾਈਨਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਚੋਰ ਗਿਰੋਹ ਦੇ ਵੱਲੋਂ ਚੋਰੀ ਦੇ ਕੀਤੇ ਹੋਏ ਜਿਹੜੇ ਮੋਟਰਸਾਈਕਲ ਹੈ ਉਹ ਪਕੜ ਲਏ ਗਏ ਨੇ ਔਰ ਵੱਡੀ ਗਿਣਤੀ ਦੇ ਵਿੱਚ ਚੋਰੀ ਦੇ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ। ਵੱਡੀ ਗਿਣਤੀ ਦੇ ਵਿੱਚ, ਇਹ ਨਹੀਂ ਹੈ ਕਿ ਮਤਲਬ ਮਾਮੂਲੀ ਜਿਹਾ ਚਲੋ ਜੀ ਓਕੇ ਹੈ ਨਾ, ਵੱਡੀ ਗਿਣਤੀ ਦੇ ਵਿੱਚ ਜਿਹੜੇ ਹੈ। ਔਰ ਪਿਛਲੇ ਕਾਫੀ ਦਿਨਾਂ ਤੋਂ ਜਿਹੜੀ ਹੈ ਪਟਿਆਲੇ ਦੇ ਵਿੱਚ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ ਕਿ ਆਖਰ ਉਹ ਲੋਕ ਕੌਣ ਨੇ ਜੋ ਮੋਟਰਸਾਈਕਲ ਚੋਰੀ ਕਰਨ ਨੂੰ ਅੰਜਾਮ ਦਿੰਦੇ ਨਜ਼ਰ ਆ ਰਹੇ ਨੇ, ਕੀ ਉਹ ਪੰਜਾਬ ਦੇ ਵਾਸੀ ਨੇ ਜਾਂ ਆਊਟ ਆਫ ਪੰਜਾਬ ਨੇ? ਇਹ ਹੁਣ ਜਾਂਚ ਦਾ ਵਿਸ਼ਾ ਹੈ। ਪੁਲਿਸ ਬੜੀ ਸ਼ਿੱਦਤ ਦੇ ਨਾਲ ਪਟਿਆਲੇ ਦੀ ਲੱਗੀ ਹੋਈ ਹੈ ਔਰ ਪਟਿਆਲੇ ਦੀ ਪੁਲਿਸ ਦੀ ਜੇ ਆਪਾਂ ਸਿਫਤ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਵੀ ਪਤਾ ਹੁੰਦਾ ਹੈ ਕਿ ਇਸ ਸਮੇਂ ਕਿਹੜੀ ਗਤੀਵਿਧੀ ਹੋ ਰਹੀ ਹੈ ਔਰ ਉਸ ਗਤੀਵਿਧੀ ਦੇ ਉੱਪਰ ਪੂਰੀ ਤਰ੍ਹਾਂ ਚੌਕਸ ਨਜ਼ਰ ਆਉਂਦੀ ਹੈ ਪਟਿਆਲਾ ਪੁਲਿਸ। ਸੋ ਭਾਵੇਂ ਕਿਤੇ ਵੀ ਗਿਰੋਹ ਹੋਵੇ ਔਰ ਉਹਨਾਂ ਤੱਕ ਪਹੁੰਚ ਹੀ ਜਾਂਦੀ ਹੈ। ਔਰ ਇਹ ਤਾਂ ਕਹਿੰਦੇ ਹੁੰਦੇ ਆ ਕਿ ਇੱਕ ਕੜੀ ਇਹਨਾਂ ਦੀ ਮਿਲ ਜਾਵੇ, ਕੜੀ ਦਰ ਕੜੀ, ਕੜੀ ਦਰ ਕੜੀ ਫਿਰ ਜੁੜਦੀ ਰਹਿੰਦੀ ਹੈ ਔਰ ਅਜਿਹੀ ਕੜੀ ਬਣਦੀ ਹੈ ਕਿ ਉਹ ਉਸ ਸ਼ਖਸ ਤੱਕ ਪਹੁੰਚ ਜਾਂਦੀ ਹੈ ਜਿੱਥੋਂ ਉਹ ਸਾਰੀ ਵਾਰਦਾਤ ਦੀ ਪਲੈਨਿੰਗ ਕੀਤੀ ਜਾਂਦੀ ਹੈ। ਸੋ ਅੱਜ ਬਹੁਤ ਵੱਡੀ ਖਬਰ ਹੈ ਕਿ ਪਟਿਆਲਾ ਪੁਲਿਸ ਨੇ ਜਿਹੜੇ ਮੋਟਰਸਾਈਕਲ ਗਿਰੋਹ ਦਾ ਪਰਦਾ ਫਾਸ਼ ਕੀਤਾ ਹੈ ਔਰ ਭਾਰੀ ਮਾਤਰਾ ਦੇ ਵਿੱਚ ਉਹਨਾਂ ਦੇ ਕੋਲੋਂ ਜਿਹੜੀਆਂ ਮਤਲਬ ਮੋਟਰਸਾਈਕਲ ਨੇ ਕਾਫੀ ਮਾਤਰਾ ਦੇ ਵਿੱਚ ਬਰਾਮਦ ਹੋਏ ਨੇ। ਔਰ ਮੈਂ ਜਿਵੇਂ ਪਹਿਲਾਂ ਦੱਸਿਆ ਕਿ ਕਾਫੀ ਦਿਨਾਂ ਤੋਂ ਪਟਿਆਲੇ ਦੇ ਵਾਸੀ ਜਿਹੜੇ ਇਸ ਗੱਲ ਨੂੰ ਲੈ ਕੇ ਪਰੇਸ਼ਾਨ ਸੀਗੇ, ਤੰਗ ਸੀਗੇ ਕਿ ਆਖਰ ਅਸੀਂ ਬਾਹਰ ਮੋਟਰਸਾਈਕਲ ਖੜਾ ਕਰਕੇ ਗਏ ਸੀ, ਆਉਂਦਿਆਂ ਨੂੰ ਨਹੀਂ ਮਿਲਿਆ। ਔਰ ਪੁਲਿਸ ਦੇ ਕੋਲ ਫਿਰ ਆਪਾਂ ਭੱਜ ਕੇ ਜਾਂਦੇ ਆ ਤਾਂ ਕਿ ਪਤਾ ਲੱਗੇ ਪੁਲਿਸ ਨੂੰ ਵੀ ਬਈ ਆਹ ਦੇਖ ਲਓ ਕੀ ਹੋ ਰਿਹਾ। ਤੇ ਪੁਲਿਸ ਉਹਨਾਂ ਰਿਪੋਰਟਾਂ ਦੇ ਆਧਾਰ ਤੇ ਚੌਕਸ ਹੋ ਜਾਂਦੀ ਹੈ ਕਿ ਯਾਰ ਇਹ ਇੱਕ ਦਾ ਗੁੰਮ ਹੋਇਆ, ਦੂਜੇ ਦਾ।
ਕਿੰਨੀਆਂ ਤਾਂ ਸਾਡੇ ਕੋਲ ਇਸ ਸੰਬੰਧ ਜਾਣਕਾਰੀਆਂ ਆ ਗਈਆਂ, ਤਾਂ ਫਿਰ ਉਹ ਪੂਰੀ ਤਰ੍ਹਾਂ ਟੀਮ ਬਣਾਉਂਦੇ ਨੇ, ਟੀਮ ਬਣਾ ਕੇ ਅੰਜਾਮ ਦਿੰਦੇ ਨੇ। ਔਰ ਆਪਾਂ ਵੀ ਦੋਸਤੋ ਜਦੋਂ ਜਾਂਦੇ ਆ, ਕਿਸੇ ਵੀ ਆਫਿਸ ਵਿੱਚ ਜਾਂਦੇ ਆ, ਦੁਕਾਨ ਤੇ ਜਾਂਦੇ ਆ ਜਾਂ ਹੋਰ ਕਿਤੇ ਜਾਂਦੇ ਆ, ਤੇ ਆਪਣਾ ਵੀ ਇਹ ਫਰਜ਼ ਬਣਦਾ ਹੈ ਕਿ ਭਾਈ ਆਪਾਂ ਜਿਸ ਵੀ ਬਾਈਕ ਤੇ ਜਾਂਦੇ ਆ ਉਸ ਨੂੰ ਸੇਫ ਜਗ੍ਹਾ ਤੇ ਲਗਾਇਆ ਜਾਵੇ ਤਾਂ ਕਿ ਸਾਨੂੰ ਉਹ ਨਜ਼ਰ ਆਉਂਦਾ ਰਹੇ। ਔਰ ਚੋਰ ਕੀ ਕਰਦੇ ਆ, ਜਦੋਂ ਵਾਇਰਲ ਵੀਡੀਓ ਵਿੱਚ ਦੇਖਦੇ ਆ, ਪਹਿਲਾਂ ਤਾਂ ਆ ਕੇ ਮੋਟਰਸਾਈਕਲ ਜਾਂ ਐਕਟਿਵਾ ਦੇ ਉੱਪਰ ਬੈਠ ਜਾਂਦੇ ਨੇ, ਆਲੇ ਦੁਆਲੇ ਦੇਖਦੇ ਰਹਿੰਦੇ ਨੇ, ਆਲੇ ਦੁਆਲੇ ਦੇਖਦੇ ਰਹਿੰਦੇ ਨੇ, ਔਰ ਫਿਰ ਪਤਾ ਨਹੀਂ ਉਹਨਾਂ ਨੂੰ ਕਿਹੋ ਜਿਹਾ ਉਹਨਾਂ ਦੇ ਹੱਥ ਦੇ ਵਿੱਚ ਆਰਟ ਹੁੰਦਾ ਹੈ ਕਿ ਉਹ ਇੱਕ ਹਜੋਕਾ ਜਿਹਾ ਮਾਰਦੇ ਆ, ਜਦੇ ਹੀ ਜਿਹੜਾ ਲੌਕ ਆ ਉਹ ਟੁੱਟ ਜਾਂਦਾ ਹੈ। ਫਿਰ ਕੀ ਕਰਦੇ ਆ, ਰੇਸ ਦਿੰਦੇ ਆ, ਕਿੱਕ ਮਾਰਦੇ ਆ, ਰੇਸ ਦਿੰਦੇ ਆ ਔਰ ਉੱਥੋਂ ਗੱਡੀ ਉਹ ਭਜਾ ਕੇ ਲੈ ਜਾਂਦੇ ਆ, ਅੱਗੇ ਜਾ ਕੇ ਵੇਚ ਦਿੰਦੇ ਆ। ਕੀ ਕਰਦੇ ਆ ਰੱਬ ਜਾਣਦਾ ਹੈ। ਔਰ ਕਿਉਂਕਿ ਕਬਾੜੀਆਂ ਨੂੰ ਦੇਣਾ ਹੁੰਦਾ ਇਹਨਾਂ ਨੇ, ਕੋਈ ਇਹ ਤਾਂ ਨਹੀਂ ਹੁੰਦਾ ਇਹਨਾਂ ਨੇ, ਨਸ਼ੇੜੀ ਲੋਕ ਜ਼ਿਆਦਾ ਕਰਕੇ ਇਹਨਾਂ ਚੀਜ਼ਾਂ ਨੂੰ ਅੰਜਾਮ ਦਿੰਦੇ ਤਾਂ ਕਿ ਉਹਨਾਂ ਦਾ ਜਿਹੜਾ ਨਸ਼ੇ ਦਾ ਕੰਮਕਾਰ ਹੈ ਉਹ ਵੱਧ ਤੋਂ ਵੱਧ ਚੱਲਦਾ ਰਹੇ। ਉਹ ਕੀ ਕਰਦੇ ਆ ਕਿ ਵੀਹ ਪੱਚੀ ਹਜ਼ਾਰ ਦਾ ਮੋਟਰਸਾਈਕਲ ਜਿਹੜਾ ਪੰਜ ਸੱਤ ਹਜ਼ਾਰ ਵਿੱਚ ਦਿੰਦੇ ਨੇ। ਅੱਗੋਂ ਕਬਾੜੀਏ ਵੀ ਬਹੁਤ ਸਾਰੇ ਤਾਂ ਚੰਗੇ ਹੁੰਦੇ ਨੇ ਕਬਾੜੀਏ, ਜਿਹੜੇ ਕਿ ਉਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਨਹੀਂ ਖਰੀਦਦੇ। ਜੇਕਰ ਉਹਨਾਂ ਦੇ ਨਾਮ ਹੈ ਤਾਂ ਖਰੀਦਣਗੇ, ਨਹੀਂ ਤਾਂ ਬਿਲਕੁਲ ਨਹੀਂ ਖਰੀਦਣਗੇ। ਇਸ ਕਰਕੇ ਜਿਹੜੇ ਲੋਕ ਲਾਲਚ ਵਸ ਆ ਜਾਂਦੇ ਆ, ਉਹ ਕੀ ਕਰਦੇ ਆ, ਇਧਰੋਂ ਸਮਾਨ ਕੱਢਿਆ ਦੂਜੇ 'ਚ ਪਾਤਾ, ਦੂਜੇ ਦਾ ਸਮਾਨ ਕੱਢਿਆ ਤੀਜੇ 'ਚ ਪਾਤਾ। ਮਤਲਬ ਕਿਤੇ ਨਾ ਕਿਤੇ ਅਲਗਰਜੀ ਜਿਹੜੀ ਹੈ ਉਹ ਆਪਣੀ ਹੀ ਹੁੰਦੀ ਹੈ। ਸੋ ਇਸ ਕਰਕੇ ਪਟਿਆਲਾ ਪੁਲਿਸ ਮੁਬਾਰਕਬਾਦ ਦੀ ਪਾਤਰ ਹੈ ਕਿ ਉਹਨਾਂ ਨੇ ਚੋਰ ਗਿਰੋਹ, ਮੋਟਰਸਾਈਕਲ ਚੋਰ ਗਿਰੋਹ ਦਾ ਪਰਦਾਫਾਸ਼ ਕੀਤਾ ਹੈ ਔਰ ਉਹਨਾਂ ਦੇ ਕੋਲੋਂ ਜਿਹੜੇ ਬਰਾਮਦ ਕੀਤੇ ਮੋਟਰਸਾਈਕਲ ਨੇ ਉਹ ਵੀ ਮਿਲੇ ਨੇ। ਹੁਣ ਪਟਿਆਲਾ ਵਾਸੀ ਜਿਨ੍ਹਾਂ ਜਿਨ੍ਹਾਂ ਦੀਆਂ ਦਰਖਾਸਤਾਂ ਆਈਆਂ ਹੋਣਗੀਆਂ, ਜਿਨ੍ਹਾਂ ਜਿਨ੍ਹਾਂ ਦੀਆਂ ਮਤਲਬ ਉੱਥੇ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਹੋਏਗੀ, ਉਹਨਾਂ ਦਾ ਨੰਬਰ, ਉਹਨਾਂ ਦੀ ਤਹਿਕੀਕਾਤ ਕਰਕੇ ਉਹਨਾਂ ਉਹਨਾਂ ਨੂੰ ਸੌਂਪੇ ਜਾ ਸਕਦੇ ਨੇ। ਸੋ ਇੱਕ ਵਾਰੀ ਫਿਰ ਦੱਸਦੇ ਹਾਂ ਕਿ ਪਟਿਆਲਾ ਪੁਲਿਸ ਦੀ ਇਸ ਕਾਰਵਾਈ ਦੀ ਕਾਫੀ ਜ਼ਿਆਦਾ ਤਾਰੀਫ ਹੋ ਰਹੀ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।